ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਹੋਰ ਆ ਗਈ ਹੈ ਸਾਹਮਣੇ। ਹੁਸ਼ਿਆਰਪੁਰ ਦੇ ਮਾਮਲੇ ਤੋਂ ਬਾਅਦ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ, ਜਿਹਦੇ ਵਿੱਚ ਪ੍ਰਵਾਸੀ ਨੇ 4 ਸਾਲ ਦੀ ਬੱਚੀ ਨਾਲ ਘਟੀਆ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮੌਕੇ ਤੇ ਫੜ ਲਿੱਤਾ ਜਾਂਦਾ। ਤੇ ਉਹਦੀ ਹੁਣ ਆਪਾਂ ਛਿੱਤਰ ਪਰੇਡ ਹੁੰਦੀ ਦੀ ਵੀਡੀਓ ਵੀ ਦਿਖਾਵਾਂਗੇ। ਤੇ ਪਰ ਹੁਣ ਕਈ ਗੱਲਾਂ ਵੀ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਨੀਆਂ ਵੀ ਸਾਡੇ ਪੰਜਾਬ ਦੇ ਵਿੱਚ ਇੱਕ ਮੈਂ ਕੱਲ੍ਹ ਹੋਰ ਵੀਡੀਓ ਪਾਈ ਸੀ ਸ਼ਾਮ ਜੀ ਨੂੰ, ਉਹ ਤਿੰਨ ਜਣਿਆਂ ਨੇ ਰਲ ਕੇ 6 ਸਾਲ ਦੇ ਬੱਚੇ ਨਾਲ ਗਲਤ ਕਰਮ ਕੀਤਾ। ਤੇ ਪਰ ਲੇਕਿਨ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਹੁਸ਼ਿਆਰਪੁਰ ਤੋਂ ਬਾਅਦ ਹੁਣ ਇਹ ਇੱਕ ਵੀ ਸਾਹਮਣੇ ਆਇਆ ਮਾਮਲਾ 4 ਸਾਲ ਦੀ ਬੱਚੀ ਦਾ, ਇੱਕ 6 ਸਾਲ ਦੇ ਬੱਚੇ ਦਾ। ਉਹ ਮੈਂ ਅਪਲੋਡ ਵੀਡੀਓ ਕਰੀ ਹੋਈ ਹੈ, ਸ਼ਾਮ ਨੂੰ ਕਰੀ ਸੀ। ਇੱਕ ਵੀਡੀਓ ਹੁਣ ਹੋਰ ਸਾਹਮਣੇ ਆ ਗਈ ਆ, ਜਿਹਦੇ ਵਿੱਚ 4 ਸਾਲ ਦੀ ਬੱਚੀ ਨਾਲ ਗਲਤ ਕੰਮ ਕੀਤਾ ਜਾਂਦਾ। ਪਹਿਲਾਂ ਤੁਹਾਨੂੰ ਇਹ ਵੀਡੀਓ ਸਾਰੀ ਦਿਖਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ये बच्ची को लेके गया था घर पे तू?
ना, वहाँ से बोली तो वहाँ से ला के आते यहाँ छोड़ा ना, तो बोलती, "अंकल, मैं पानी पिला।" मैं बोला कि चल बेटा, मैं पानी पिलाता हूँ। मैं लड़की वहीं पे थी, मैं
ਕਿੱਥੋਂ ਲੈ ਕੇ ਆਇਆ ਤੂੰ ਲੜਕੀ ਨੂੰ? ਕਿੱਥੋਂ ਲੈ ਕੇ ਆਇਆ?
वो यार गली से आई ना, स्कूल से मुड़ के आई। अब बाबूजी बोल कर जरा पूछ ले, मैं लड़की में थी।
ਬੱਚੇ ਦੇ ਘਰ ਦੇ ਨਹੀਂ ਲਿਆਣ ਜਾਂਦਾ ਉਹਨੂੰ ਸਕੂਲੋਂ? ਕਿ ਰੋਜ਼ ਤੂੰ ਹੀ ਲਿਆਣ ਜਾਂਦਾ?
ना ना, वो दूसरे, मेरे पड़ोसी की लड़की है।
ਪੜੋਸੀ ਦੀ ਲੜਕੀ ਹੈ? ਤੂੰ ਲਿਆਂਦਾ ਨਾ ਰੋਜ਼?
ना ना, वो जानती है ना, भूल गई।
ਇੱਕ 4 ਸਾਲ ਦੀ ਬੱਚੀ ਦੇ ਨਾਲ ਪ੍ਰਵਾਸੀ ਵੱਲੋਂ ਜਿਹੜਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਬੱਚੀ ਜਦੋਂ ਸਵੇਰੇ ਸਕੂਲ ਗਈ ਤਾਂ ਇਹ ਸ਼ਖਸ ਉਸ ਦੇ ਪਿੱਛੇ ਲੱਗਾ ਹੋਇਆ ਸੀ। ਉਸ ਤੋਂ ਬਾਅਦ ਉਸ ਨੂੰ ਜਿਹੜਾ ਇੱਕ ਕਮਰੇ ਦੇ ਵਿੱਚ ਲੈ ਗਿਆ। ਜਦੋਂ ਘਰਦਿਆਂ ਨੂੰ ਪਤਾ ਲੱਗਿਆ, ਰੌਲਾ ਪਾਇਆ ਗਿਆ ਤੇ ਲੋਕਾਂ ਦੀ ਮਦਦ ਨਾਲ ਇਸ ਨੂੰ ਇਸ ਦੇ ਕਮਰੇ ਦੇ ਵਿੱਚੋਂ ਬੱਚੀ ਨੂੰ ਜਿਹੜਾ ਬਰਾਮਦ ਕੀਤਾ ਗਿਆ। ਬੱਚੀ ਦੀ ਮਾਂ ਵੀ ਇੱਥੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਰੱਸੀਆਂ ਦੇ ਨਾਲ ਇਸ ਨੂੰ ਜਿਹੜਾ ਇੱਥੇ ਬੰਨਿਆ ਹੋਇਆ ਹੈ ਤੇ ਜਿਹੜੇ ਬੱਚੇ ਦੇ ਪਰਿਵਾਰ ਵਾਲੇ ਆ, ਉਹ ਵੀ ਇੱਥੇ ਮੌਜੂਦ ਹੈ। ਗੱਲਬਾਤ ਕਰਦੇ ਆ ਵੀ ਕੀ ਨਾਂ ਕੀ ਜੀ ਤੁਹਾਡਾ?
ਸੀਮਾ ਕੁਮਾਰੀ।
ਕੀ ਗੱਲਬਾਤ ਹੋਈ ਸਾਰੀ?
मेरे को पता लगा, बच्चे स्कूल से मेरे को बताया था, इसीलिए पता लगा।
कितने बजे लेकर गया था?
ये लेके गया था 9, 9:15 में।
आपको कैसे पता चला?
मेरे को पता लगा, बच्चे स्कूल से जब आए हैं ना, तो मेरे को बता रहा था। हाँ, कि मेरे को था, सपना के पापा ऐसा ऐसा काम किया है मेरे साथ।
जी, तो फिर इसके कमरे से ही बच्ची को जो
लिया, मैं इसका लड़का लिया था, मेरा लड़का लिया था, उसको आ जाके स्कूल छोड़ दिया उधर से।
ਬੱਚੀ ਦੀ ਹਾਲਤ ਕਿਸ ਤਰ੍ਹਾਂ?
बच्चे की हालत अभी ठीक है, लेकिन ब्लड आ रहा है उसको।
पुलिस को सूचित किया आपने?
नहीं, पुलिस।
ਕੁਝ ਹੋਰ ਲੋਕ ਵੀ ਇੱਥੇ ਮੌਜੂਦ ਹੈ ਜਿਨ੍ਹਾਂ ਨੇ ਉਸ ਪਰਿਵਾਰ ਦਾ ਸਾਥ ਦਿੱਤਾ। ਤੁਸੀਂ ਪਰਿਵਾਰ ਦਾ ਪੂਰਾ ਸਾਥ ਦਿੱਤਾ, ਕੀ ਸਾਰੀ ਗੱਲਬਾਤ ਹੈ ਤੁਹਾਡੀ, ਦੱਸ ਦਿਓ।
ਸਰ ਜੀ, ਦੇਖੋ ਜੀ, ਤੁਹਾਨੂੰ ਮੈਂ ਹੁਣ ਲਾਈਵ ਹੋ ਕੇ ਦੱਸਿਆ, ਠੀਕ ਹੈ ਨਾ, ਨਸ਼ਾ ਕੀਤਾ ਵਾ ਪੰਜਾਬੀ ਲੋਕਾਂ ਨੇ। ਦੇਖੋ, 12-12, 13-13 ਭਈਏ ਵਾੜੇ ਜੀ ਆਪਣੇ ਘਰ ਦੇ ਵਿੱਚ। ਉਹਨਾਂ ਦੇ ਜਿਹੜੇ ਜਿੰਨਾ ਕੋਲ ਰਹਿੰਦਾ ਪਿਆ ਜੀ, ਉਹ ਮਾਲੂਮ ਕਰਨ ਤੇ ਆ ਕੇ ਰਾਜੀ ਨਹੀਂ ਹੈ। ਉਹ ਕਹਿੰਦੇ ਅਸੀਂ ਨਹੀਂ ਆ ਸਕਦੇ ਜੀ ਇੱਥੇ। ਹੁਣ ਉੱਥੇ ਲੈ ਕੇ ਜਾ ਰਹੇ ਜੀ ਉਹਨੂੰ ਜਿੱਥੇ ਰਹਿੰਦਾ ਇਹ। ਜੀ। ਠੀਕ ਹੈ ਜੀ, ਉਹਨਾਂ ਦੇ ਘਰ ਦੇ ਵਿੱਚ।
ਪਤਾ ਕਿਸ ਤਰ੍ਹਾਂ ਚੱਲਿਆ? ਪਤਾ ਕਿਸ ਤਰ੍ਹਾਂ ਚੱਲਿਆ?
ਬੱਚੇ ਹੀ ਦੇਖੋ, ਬੱਚੇ ਨੂੰ ਲੈ ਕੇ ਗਏ ਅੰਦਰ, ਬੱਚਾ ਰੋਂਦਾ ਬਾਹਰ ਆਇਆ ਵਾ। ਉਹਨੇ ਆ ਕੇ ਸਾਰੀ ਘਟਨਾ ਉਹਨੇ ਮਾਂ ਨੂੰ ਦੱਸੀ ਹੈ ਜੀ। ਉਹਦੀ ਮਾਂ ਵੀ ਇੱਥੇ ਬੱਚੇ ਦੀ। ਜੀ। 6, ਵੱਧ ਤੋਂ 4-5 ਸਾਲ ਦਾ ਨਿਆਣਾ ਜੀ ਉਹ।
ਹਾਂਜੀ, ਇਹ ਬਈ ਤੁਸੀਂ ਦੇਖ ਰਹੇ ਹੋ, ਦਿਨ ਬ ਦਿਨ ਘਟਨਾ ਵਾਪਰ ਰਹੀਆਂ ਤੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਹੁਣ ਇਹ ਪ੍ਰਵਾਸੀਆਂ ਦੀ ਬੱਚੀ ਸੀ ਤੇ ਪਰ ਇਹ ਜਿਹੜਾ ਇੱਕ ਪ੍ਰਵਾਸੀ ਵੱਲੋਂ ਘਟੀਆ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਤੇ ਇਹ ਮੁੰਡਿਆਂ ਨੇ ਜਦੋਂ ਪਤਾ ਲੱਗ ਗਿਆ, ਉਹ ਕੁੜੀ ਨੇ ਬਾਕੀ ਆਪਣੀ ਜੋ ਉਹਨਾਂ ਦੀ ਮਾਤਾ ਗੀ ਤੇ ਉਹਨੂੰ ਸਾਰੀ ਗੱਲਬਾਤ ਦੱਸ ਦਿੱਤੀ ਜਾਂਦੀ ਆ ਤੇ ਵੀ ਆਹ ਮੇਰੇ ਨਾਲ ਹਰਕਤ ਕੀਤੀ ਜਾਂਦੀ ਹੈ। ਤੇ ਪਰ ਲੇਕਿਨ ਬਈ ਜੋ ਹੁਣ ਤੁਸੀਂ ਹਰ ਰੋਜ਼ ਦੀਆਂ ਘਟਨਾਵਾਂ ਦੇਖ ਰਹੇ ਹੋ, ਇਹ ਖਬਰ ਇੱਕ ਨਹੀਂ, ਬਹੁਤ ਸਾਰੀਆਂ ਆ ਰਹੀਆਂ ਇਹੋ ਜਿਹੀਆਂ ਵੀ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਹੁਣ ਇਹ ਪ੍ਰਵਾਸੀਆਂ ਦੀ ਕੁੜੀ ਸੀ, ਪ੍ਰਵਾਸੀਆਂ ਬੰਨੀਓਂ ਜੋ ਇਹ ਕੁੜੀ ਦਾ ਪਿੱਛਾ ਕੀਤਾ ਜਾਂਦਾ, ਸਕੂਲ ਜਦੋਂ ਜਾਂਦੀ ਹੈ ਤੇ ਬਾਅਦ ਦੇ ਵਿੱਚ ਬਈ ਜੋ ਇਹ ਕਮਰੇ ਦੇ ਵਿੱਚੋਂ ਇਹ ਕੁੜੀ ਮਿਲਦੀ ਹੈ ਤੇ ਬਾਅਦ ਦੇ ਵਿੱਚ ਇਹਦੀ ਛਿੱਤਰ ਪਰੇਡ ਤਾਂ ਹੁੰਦੀ ਹੁੰਦੀ ਆ, ਬਾਅਦ ਦੇ ਵਿੱਚ ਇਹਨੂੰ ਪੁਲਿਸ ਦੇ ਕੋਲੇ ਗ੍ਰਿਫਤਾਰ ਕਰਕੇ ਭੇਜਿਆ ਜਾਂਦਾ। ਤੇ ਲੇਕਿਨ ਪਰ ਮਾਮਲੇ ਹੁਣ ਕਈ ਸਾਹਮਣੇ ਆ ਰਹੇ ਆ। ਕੱਲ੍ਹ ਮੈਂ ਜਿਹੜੀ ਸ਼ਾਮ ਨੂੰ ਵੀਡੀਓ ਪਾਈ ਆ, ਉਹ ਵੀ ਦਿਲ ਦਹਿਲਾਉਣ ਵਾਲੀ ਵੀਡੀਓ ਆ। ਤਿੰਨ ਜਣੇ, 6 ਸਾਲ ਦਾ ਬੱਚਾ ਤੇ ਬਾਈ ਹਰ ਰੋਜ਼ ਦੀਆਂ ਇਹ ਘਟਨਾਵਾਂ ਵਾਪਰ ਰਹੀਆਂ। ਤੇ ਸਾਡੇ ਪੰਜਾਬ, ਉਹ ਪੰਜਾਬੀ ਸੀ ਤਿੰਨੇ, ਪਤਾ ਨਹੀਂ ਪੰਜਾਬ ਦਾ ਦੀਨ ਧਰਮ ਕਿੱਧਰ ਚਲਿਆ ਗਿਆ। ਤੇ ਪ੍ਰਵਾਸੀ ਤਾਂ ਕਰਦੇ ਹੀ ਕਰਦੇ ਸੀ, ਹੁਣ ਆਹ ਵੀ ਕਰਨ ਲੱਗ ਗਏ ਸਾਡੇ ਵਾਲੇ ਪੰਜਾਬੀ ਵੀ। ਤੇ ਇਹ ਭਾਈ ਅਸੀਂ ਪਹਿਲਾਂ ਇਹਨਾਂ ਨੂੰ ਉਲਾਂਭੇ ਦਿੰਦੇ ਸੀ ਵੀ ਭਾਈ ਪ੍ਰਵਾਸੀ ਆ, ਹੁਣ ਇੱਕ ਹੋਰ ਆ ਗਿਆ ਪ੍ਰਵਾਸੀ। ਪਤਾ ਨਹੀਂ ਤਾਂ ਕੀ ਇਹਨਾਂ ਦੇ ਮਨ 'ਚ ਆ, ਇੱਕ ਦੂਜੇ ਦੀ ਰੀਸ ਨਾ ਕਰਦੇ ਆ, ਬਾਅਦ 'ਚ ਕਹਿੰਦੇ ਆ ਸਾਡਾ ਨਸ਼ਾ ਕੀਤਾ ਹੋਇਆ ਸੀ। ਨਸ਼ਾ ਇਹਨਾਂ ਦਾ ਐਂ ਨਹੀਂ ਉਤਰਨਾ ਬਈ, ਇਹ ਤਾਂ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ, ਸਿੱਧੀ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਕਿ ਕੋਈ ਦੁਬਾਰਾ ਸਾਡੇ ਜਿਹੜੇ ਬੱਚੇ ਆ ਬਈ ਸੇਫ ਰਹਿ ਸਕਣ, ਕੋਈ ਵੀ ਅੱਖ ਨਾ ਚੱਕ ਸਕੇ ਛੋਟੇ ਜਿਹੇ ਬੱਚੇ ਬੰਨੀ ਵੀ, ਤਾਂ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਤਾਂ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਜੋ ਬਈ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।